ਜੇ ਕੇਸ ਕੱਟਣ ਦੀ ਮਨਾਹੀ ਕੀਤੀ ਹੈ ਗੁਰੂ ਨੇ, ਤੇ ਨਾਖੂਨ ਕਿਉਂ ਕੱਟਦੇ? ਇਹ ਵੀ ਤੇ ਸਰੀਰ ਦੇ ਨਾਲ ਨੇ। ਮੈਂ ਕਿਹਾ ਦੇਖੋ, ਨਾਖੂਨ ਅਸੀਂ ਉਹੀ ਕੱਟਦੇ ਹਾਂ ਜਿਹੜੇ ਮੁਰਦਾ ਨੇ, ਤੇ ਮੁਰਦਾ ਤੇ ਬੰਦਾ ਵੀ ਹੋਵੇ ਉਹਨੂੰ ਵੀ ਘਰੋਂ ਕੱਢਣਾ ਪੈਂਦਾ ਹੈ, ਨਾਖੂਨ ਦੀ ਤੇ ਗੱਲ ਹੀ ਹੋਰ ਹੈ। ਬੰਦਾ ਵੀ ਮਰ ਜਾਏ ਘਰੋਂ ਤੇ ਕੱਢਣਾ ਪੈਂਦਾ ਹੈ, ਸਰੀਰ ਮਰ ਗਿਆ, ਖਤਮ ਹੋ ਗਿਆ। ਮੁਰਦਾ ਨਾਖੂਨ ਜਿਹੜਾ ਹੈ ਉਹ ਅਸੀਂ ਕੱਟਦੇ ਹਾਂ, ਜ਼ਿੰਦਾ ਕੱਟੀਏ ਤੇ ਖੂਨ ਨਿਕਲਦਾ ਹੈ, ਜ਼ਿੰਦਾ ਨਹੀਂ ਕੱਟਦੇ। ਇਸ ਤਰ੍ਹਾਂ ਕੇਸ ਵੀ ਕੁਝ ਮੁਰਦਾ ਹੋ ਜਾਂਦੇ ਨੇ, ਪਰ ਸਾਡੇ ਹੱਥਾਂ ਨੂੰ ਨਹੀਂ ਪਤਾ ਚੱਲ ਸਕਦਾ ਕੇਸ ਮੁਰਦਾ ਕਿਹੜਾ ਹੈ ਤੇ ਜ਼ਿੰਦਾ ਕਿਹੜਾ ਹੈ। ਇਹ ਕੰਘੇ ਨੂੰ ਪਤਾ ਹੁੰਦਾ ਹੈ, ਕੰਘਾ ਫੇਰਦੇ ਹਾਂ ਮੁਰਦਾ ਕੇਸ ਝੜ ਜਾਂਦੇ ਨੇ, ਜ਼ਿੰਦੇ ਬਚ ਜਾਂਦੇ। ਮੈਂ ਕਿਹਾ ਕਰੋ, ਅਸੀਂ ਮੁਰਦਾ ਨਾਖੂਨ ਕੱਟਦੇ ਹਾਂ ਤੇ ਮੁਰਦਾ ਕੇਸ ਕੰਘਾ ਝਾੜ ਦਿੰਦਾ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ ਗੁਰਬਾਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।